ਮੈਂ ਤੇ ਸਭ ਨਾਲੋਂ ਪਹਿਲਾਂ ਬੀਬਾ ਤੇਰੇ ਤੇ ਮੈਨੂੰ ਪ੍ਰਾਊਡ ਹੈ ਕਿ ਮੇਰੀ ਬੇਟੀ, ਮੇਰੀ ਪੰਜਾਬ ਦੀ ਬੇਟੀ, ਇੰਨੀ ਪਾਣੀ ਦੇ ਹੜ੍ਹ ਦੇ ਅੰਦਰ ਉਸ ਦਲਦਲ 'ਚ ਤੂੰ ਮੇਰੇ ਨਾਲ ਖੜੀ ਸੀ ਜਿੱਥੇ 2-2 ਫੁੱਟ ਦਲਦਲ ਸੀ।
ਤਾਂ ਸਾਡੇ ਨਾਲ Tarun Chugh ਜੀ ਮੌਜੂਦ ਨੇ। ਸਰ, ਪਹਿਲਾਂ ਤਾਂ ਤੁਸੀਂ ਹਾਲਾਤ ਦੇਖੇ, ਕਿਸ ਤਰੀਕੇ ਦੇ ਨਾਲ ਪੰਜਾਬ ਇਸ ਵੇਲੇ ਡੁੱਬਦਾ ਨਜ਼ਰ ਆ ਰਿਹਾ ਹੈ ਤੇ ਲਗਾਤਾਰ ਲੋਕ ਜਿਹੜੇ ਨੇ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਫਸਲਾਂ ਤਬਾਹ ਹੋ ਗਈਆਂ, ਘਰ ਤੱਕ ਮੈਨੂੰ ਲੱਗਦਾ ਨੁਕਸਾਨ ਦੀ ਭਰਪਾਈ ਵੀ ਬੜੀ ਮੁਸ਼ਕਲ ਹੋ ਗਈ, ਕਾਫੀ ਸਾਲ ਲੱਗ ਜਾਣਗੇ। ਕਿਵੇਂ ਦੇਖਦੇ ਹੋ ਹਾਲਾਤਾਂ ਨੂੰ?
ਮੈਂ ਤੇ ਸਭ ਨਾਲੋਂ ਪਹਿਲਾਂ ਬੀਬਾ ਤੇਰੇ ਤੇ ਮੈਨੂੰ ਪ੍ਰਾਊਡ ਹੈ ਕਿ ਮੇਰੀ ਬੇਟੀ, ਮੇਰੀ ਪੰਜਾਬ ਦੀ ਬੇਟੀ, ਇੰਨੀ ਪਾਣੀ ਦੇ ਹੜ੍ਹ ਦੇ ਅੰਦਰ ਉਸ ਦਲਦਲ 'ਚ ਤੂੰ ਮੇਰੇ ਨਾਲ ਖੜੀ ਸੀ ਜਿੱਥੇ 2-2 ਫੁੱਟ ਦਲਦਲ ਸੀ। ਉਹ ਤੁਸੀਂ ਮੌਕੇ ਤੇ ਹਾਲਾਤ ਦੇਖੇ, ਲਗਭਗ ਸਤਲੁਜ 250 ਏਕੜ ਜ਼ਮੀਨ ਲੈ ਗਿਆ ਔਰ ਲਗਾਤਾਰ ਹਰ ਘੰਟੇ 2 ਘੰਟੇ ਬਾਅਦ 10 ਏਕੜ ਜ਼ਮੀਨ ਚ ਆ ਰਹੀ ਔਰ 30-30 ਫੁੱਟ ਪਾਣੀ ਹੈ, 40-40 ਫੁੱਟ ਪਾਣੀ। ਇੱਕ ਫਸਲ ਇਹ ਵੀ ਖਰਾਬ ਹੋਈ ਹੈ, ਜਿਸ ਮਿੱਟੀ ਤੇ ਰੇਤ ਚੜ੍ਹ ਗਈ ਉਹਦੀ ਅਗਲੀ ਵੀ ਖਰਾਬ ਹੈ। ਇਹ ਬੜੀ ਭਿਆਨਕ ਸਥਿਤੀ ਹੈ। ਇਸ ਭਿਆਨਕ ਸਥਿਤੀ ਵਾਸਤੇ ਕੌਣ ਜ਼ਿੰਮੇਵਾਰ ਹੈ, ਲੱਭਣਾ ਪਏਗਾ। ਦੇਖੋ, ਆਪਦਾ ਪ੍ਰਾਕ੍ਰਿਤਿਕ ਹੈ, ਨੇਚਰ ਦੀ ਆਪਦਾ, ਲੇਕਿਨ ਉਸ ਆਪਦਾ ਨੂੰ ਪਰਲੇ ਚ ਕਿੰਨੇ ਬਦਲਿਆ, ਮਹਾਪਰਲੇ ਚ ਕਿੰਨੇ ਬਦਲਿਆ? ਤੁਸੀਂ ਪਿੰਡ ਦੇ ਲੋਕਾਂ ਨੂੰ ਪੁੱਛੋ, ਮੈਂ ਤੇ ਚਲੋ ਅੰਮ੍ਰਿਤਸਰੋਂ ਆਇਆ, ਤੁਸੀਂ ਪਿੰਡ ਵਾਲੇ ਨੂੰ ਪੁੱਛੋ, 18 ਅਪ੍ਰੈਲ ਨੂੰ ਪਿੰਡ ਦੇ ਲੋਕਾਂ ਨੇ ਜਾ ਕੇ ਗਵਰਨਰ ਨੂੰ ਮਿਲ ਕੇ ਪੂਰੇ ਸਟੇਟ 'ਚ ਹਾੜੇ ਮਾਰੇ ਤਾਂ FIR registered ਹੋਈ। FIR 'ਚ ਖਨਨ ਦਾ ਜ਼ਿਕਰ ਹੈ। 18 ਅਪ੍ਰੈਲ ਤੋਂ ਲੈ ਕੇ ਅੱਜ 6 ਸਤੰਬਰ ਤੱਕ ਕੋਈ ਖਨਨ ਦਾ ਚੋਰ ਫੜਿਆ, ਕੋਈ ਟਿੱਪਰ ਫੜਿਆ, ਕੋਈ ਟਰੈਕਟਰ ਫੜਿਆ? ਮਿੱਟੀ ਕੋਈ ਇਸ ਤਰ੍ਹਾਂ ਤੇ ਨਹੀਂ ਪੁੱਟੀ ਗਈ। ਕਿੰਨੇ ਪੁੱਟੀ? ਕਿੰਨੇ ਧੁੱਸੀ ਬੰਦ ਨੂੰ ਕੱਚਾ ਕੀਤਾ? ਕਿੰਨੇ ਵਾਰੀ ਉਹਨੂੰ ਮੌਕਾ ਦਿੱਤਾ ਟੁੱਟਣ ਦਾ? 15-15 ਫੁੱਟ ਰੇਤ ਪੁੱਟ ਕੇ ਲੈ ਗਏ। ਮੇਰੀ ਤੁਹਾਡੇ ਅੱਗੇ ਬੇਨਤੀ ਹੈ, CBI inquiry ਹੋਣੀ ਚਾਹੀਦੀ ਹੈ ਪੰਜਾਬ ਦੇ 1900 ਪਿੰਡਾਂ ਨੂੰ ਤਬਾਹ ਕਰਨ ਵਾਲੇ ਲੋਕਾਂ ਤੇ।
ਮੈਨ ਮੇਡ ਫਲੱਡ ਮੰਨਦੇ ਹੋ ਤੁਸੀਂ ਵੀ?
ਤੁਸੀਂ ਦੱਸੋ ਨਾ, ਤੁਸੀਂ ਮੌਕੇ ਤੇ ਸੀ ਬੀਬਾ। ਪਿੰਡ ਦੇ ਲੋਕਾਂ ਨੇ, ਮੈਂ ਤੇ ਧੰਨ ਧੰਨ ਜਾਵੇ, ਗੁਰੂਆਂ ਦਾ ਆਸ਼ੀਰਵਾਦ ਇਸ ਪਿੰਡ ਤੇ ਬਣਿਆ ਰਵੇ, ਇਹਨਾਂ ਨੇ 10 ਦਿਨ ਤੋਂ ਲੜਾਈ ਲੜੀ, ਨਹੀਂ ਤੇ ਪਾਣੀ ਤੇ ਆ ਗਿਆ ਸੀ ਅੰਦਰ ਤੱਕ। ਜੇ ਪਿੰਡ 40 ਫੁੱਟ ਪਾਣੀ ਕੋ ਔਰ ਮਾਰ ਦੇਖੋ ਜਾ ਕੇ, ਤੁਸੀਂ ਮੌਕਾ ਦੇਖਿਆ, ਬਹਾਵ ਦੇਖਿਆ।
ਬਿਲਕੁਲ।
ਇਹ ਅਣਗਹਿਲੀ ਹੈ, ਨੌਸਿਖੀਆਪਨ ਹੈ, ਨਲਾਇਕੀ ਹੈ, ਨਾਕਾਮਯਾਬੀ ਹੈ ਜਿਨ੍ਹਾਂ ਦੀ ਡਿਊਟੀ ਸੀ। ਔਰ ਮੈਂ ਦੂਜੀ ਗੱਲ ਵੀ ਕਹਿਣਾ ਚਾਹੁੰਦਾ, ਜੋ ਗੱਲ ਮੈਂ ਕਹਿ ਰਿਹਾ ਥਾਣੇ 'ਚ ਨੋਟ ਹੈ, 18 ਅਪ੍ਰੈਲ ਦੀ ਨੋਟ।
ਤਾਂ ਸਾਡੇ ਨਾਲ Tarun Chugh ਜੀ ਮੌਜੂਦ ਨੇ। ਸਰ, ਪਹਿਲਾਂ ਤਾਂ ਤੁਸੀਂ ਹਾਲਾਤ ਦੇਖੇ, ਕਿਸ ਤਰੀਕੇ ਦੇ ਨਾਲ ਪੰਜਾਬ ਇਸ ਵੇਲੇ ਡੁੱਬਦਾ ਨਜ਼ਰ ਆ ਰਿਹਾ ਹੈ ਤੇ ਲਗਾਤਾਰ ਲੋਕ ਜਿਹੜੇ ਨੇ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਫਸਲਾਂ ਤਬਾਹ ਹੋ ਗਈਆਂ, ਘਰ ਤੱਕ ਮੈਨੂੰ ਲੱਗਦਾ ਨੁਕਸਾਨ ਦੀ ਭਰਪਾਈ ਵੀ ਬੜੀ ਮੁਸ਼ਕਲ ਹੋ ਗਈ, ਕਾਫੀ ਸਾਲ ਲੱਗ ਜਾਣਗੇ। ਕਿਵੇਂ ਦੇਖਦੇ ਹੋ ਹਾਲਾਤਾਂ ਨੂੰ?
ਮੈਂ ਤੇ ਸਭ ਨਾਲੋਂ ਪਹਿਲਾਂ ਬੀਬਾ ਤੇਰੇ ਤੇ ਮੈਨੂੰ ਪ੍ਰਾਊਡ ਹੈ ਕਿ ਮੇਰੀ ਬੇਟੀ, ਮੇਰੀ ਪੰਜਾਬ ਦੀ ਬੇਟੀ, ਇੰਨੀ ਪਾਣੀ ਦੇ ਹੜ੍ਹ ਦੇ ਅੰਦਰ ਉਸ ਦਲਦਲ 'ਚ ਤੂੰ ਮੇਰੇ ਨਾਲ ਖੜੀ ਸੀ ਜਿੱਥੇ 2-2 ਫੁੱਟ ਦਲਦਲ ਸੀ। ਉਹ ਤੁਸੀਂ ਮੌਕੇ ਦੇ ਹਾਲਾਤ ਦੇਖੇ, ਲਗਭਗ ਸਤਲੁਜ 250 ਏਕੜ ਜ਼ਮੀਨ ਲੈ ਗਿਆ ਔਰ ਲਗਾਤਾਰ ਹਰ ਘੰਟੇ 2 ਘੰਟੇ ਬਾਅਦ 10 ਏਕੜ ਜ਼ਮੀਨ ਚ ਆ ਰਹੀ ਔਰ 30-30 ਫੁੱਟ ਪਾਣੀ ਹੈ, 40-40 ਫੁੱਟ ਪਾਣੀ। ਇੱਕ ਫਸਲ ਇਹ ਵੀ ਖਰਾਬ ਹੋਈ ਹੈ, ਜਿਸ ਮਿੱਟੀ ਤੇ ਰੇਤ ਚੜ੍ਹ ਗਈ, ਉਹਦੀ ਅਗਲੀ ਵੀ ਖਰਾਬ ਹੈ। ਇਹ ਬੜੀ ਭਿਆਨਕ ਸਥਿਤੀ ਹੈ। ਇਸ ਭਿਆਨਕ ਸਥਿਤੀ ਵਾਸਤੇ ਕੌਣ ਜ਼ਿੰਮੇਵਾਰ ਹੈ, ਲੱਭਣਾ ਪਏਗਾ। ਦੇਖੋ, ਆਪਦਾ ਪ੍ਰਾਕ੍ਰਿਤਿਕ ਹੈ, ਨੇਚਰ ਦੀ ਆਪਦਾ, ਲੇਕਿਨ ਉਸ ਆਪਦਾ ਨੂੰ ਪਰਲੇ ਚ ਕਿੰਨੇ ਬਦਲਿਆ, ਮਹਾਪਰਲੇ ਚ ਕਿੰਨੇ ਬਦਲਿਆ? ਤੁਸੀਂ ਪਿੰਡ ਦੇ ਲੋਕਾਂ ਨੂੰ ਪੁੱਛੋ। ਮੈਂ ਤੇ ਚਲੋ ਅੰਮ੍ਰਿਤਸਰੋਂ ਆਇਆ, ਤੁਸੀਂ ਪਿੰਡ ਵਾਲੇ ਨੂੰ ਪੁੱਛੋ। 18 ਅਪ੍ਰੈਲ ਨੂੰ ਪਿੰਡ ਦੇ ਲੋਕਾਂ ਨੇ ਜਾ ਕੇ ਗਵਰਨਰ ਨੂੰ ਮਿਲ ਕੇ ਪੂਰੇ ਸਟੇਟ 'ਚ ਹਾੜੇ ਮਾਰੇ ਤਾਂ FIR registered ਹੋਈ। FIR 'ਚ ਖਨਨ ਦਾ ਜ਼ਿਕਰ ਹੈ। 18 ਅਪ੍ਰੈਲ ਤੋਂ ਲੈ ਕੇ ਅੱਜ 6 ਸਤੰਬਰ ਤੱਕ ਕੋਈ ਖਨਨ ਦਾ ਚੋਰ ਫੜਿਆ, ਕੋਈ ਟਿੱਪਰ ਫੜਿਆ, ਕੋਈ ਟਰੈਕਟਰ ਫੜਿਆ? ਮਿੱਟੀ ਕੋਈ ਇਸ ਤਰ੍ਹਾਂ ਤੇ ਨਹੀਂ ਪੁੱਟੀ ਗਈ। ਕਿੰਨੇ ਪੁੱਟੀ? ਕਿੰਨੇ ਧੁੱਸੀ ਬੰਦ ਨੂੰ ਕੱਚਾ ਕੀਤਾ? ਕਿੰਨੇ ਵਾਰੀ ਉਹਨੂੰ ਮੌਕਾ ਦਿੱਤਾ ਟੁੱਟਣ ਦਾ? 15-15 ਫੁੱਟ ਰੇਤ ਪੁੱਟ ਕੇ ਲੈ ਗਏ। ਮੇਰੀ ਤੁਹਾਡੇ ਅੱਗੇ ਬੇਨਤੀ ਹੈ, CBI inquiry ਹੋਣੀ ਚਾਹੀਦੀ ਹੈ ਪੰਜਾਬ ਦੇ 1900 ਪਿੰਡਾਂ ਨੂੰ ਤਬਾਹ ਕਰਨ ਵਾਲੇ ਲੋਕਾਂ ਤੇ।
ਮੈਨ ਮੇਡ ਫਲੱਡ ਮੰਨਦੇ ਹੋ ਤੁਸੀਂ ਵੀ?
ਤੁਸੀਂ ਦੱਸੋ ਨਾ, ਤੁਸੀਂ ਮੌਕੇ ਤੇ ਸੀ ਬੀਬਾ। ਪਿੰਡ ਦੇ ਲੋਕਾਂ ਨੇ, ਮੈਂ ਤੇ ਧੰਨ ਧੰਨ ਜਾਵੇ, ਗੁਰੂਆਂ ਦਾ ਆਸ਼ੀਰਵਾਦ ਇਸ ਪਿੰਡ ਤੇ ਬਣਿਆ ਰਵੇ, ਇਹਨਾਂ ਨੇ 10 ਦਿਨ ਤੋਂ ਲੜਾਈ ਲੜੀ, ਨਹੀਂ ਤੇ ਪਾਣੀ ਤੇ ਆ ਗਿਆ ਸੀ ਅੰਦਰ ਤੱਕ। ਜੇ ਪਿੰਡ 40 ਫੁੱਟ ਪਾਣੀ ਕੋ ਮਾਰ ਦੇਖੋ ਜਾ ਕੇ, ਤੁਸੀਂ ਮੌਕਾ ਦੇਖਿਆ, ਬਹਾਵ ਦੇਖਿਆ।
ਬਿਲਕੁਲ।
ਇਹ ਅਣਗਹਿਲੀ ਹੈ, ਨੌਸਿਖੀਆਪਨ ਹੈ, ਨਲਾਇਕੀ ਹੈ, ਨਾਕਾਮਯਾਬੀ ਹੈ ਜਿਨ੍ਹਾਂ ਦੀ ਡਿਊਟੀ ਸੀ। ਔਰ ਮੈਂ ਦੂਜੀ ਗੱਲ ਵੀ ਕਹਿਣਾ ਚਾਹੁੰਦਾ, ਜੋ ਗੱਲ ਮੈਂ ਕਹਿ ਰਿਹਾ ਥਾਣੇ 'ਚ ਨੋਟ ਹੈ, 18 ਅਪ੍ਰੈਲ ਦੀ ਨੋਟ।